ਅੱਜ ਮਿੱਤਰੋ ਤੁਹਾਡੇ ਵਾਸਤੇ ਲੈ ਕੇ ਆਏ ਆ ਪਿੱਤਲ ਦਾ ਗੱਡਾ। ਇਹ ਗੱਡਾ ਹੈਗਾ ਬਕਾਊ ਤੇ ਗੱਡਾ ਮਿੱਤਰੋ ਬਹੁਤ ਹੀ ਸੋਹਣਾ ਪਿਆ ਤੇ ਲਗਭਗ ਕੱਲੀ ਕੱਲੀ ਚੀਜ਼ ਗੱਡੇ ਦੀ ਨਾਲ ਆ। ਕੰਡੀਸ਼ਨ ਤੁਹਾਡੇ ਸਾਹਮਣੇ ਆ ਜੀ, ਕਿਸੇ ਪਾਸੇ ਜਿਵੇਂ ਕਹਿ ਦਈਏ ਸਿਉਂਖ ਨਹੀਂ ਲੱਗੀ ਲੱਕੜ ਨੂੰ, ਸਾਰੀ ਦੀ ਸਾਰੀ ਲੱਕੜ ਆ ਜਿਹੜੀ ਪੂਰੀ ਵਧੀਆ ਪਈ ਆ। ਤੇ ਗੱਡਾ ਵੀ ਜਿਵੇਂ ਕਹਿ ਦਈਏ ਕਿਆ ਬਾਤ ਹੀ ਆ, ਦੋ ਘੜੀ ਦੇਖੀ ਜਾ, ਟਾਇਰ ਟੱਪਾ ਸਾਰਾ ਕੁਛ ਉਵੇਂ ਹੀ ਪਿਆ ਨਾਲ ਦਾ। ਕਿਸੇ ਵੀ ਵੀਰ ਨੇ ਆਪਦੀ ਹਵੇਲੀ ਦੇ ਅੱਗੇ ਜਾਂ ਕਿਸੇ ਰੈਸਟੋਰੈਂਟ 'ਚ, ਪੈਲਸ ਜਾਂ ਕਿਤੇ ਵੀ ਯਾਰ ਖੜਾਉਣਾ ਤਾਂ ਉਹਦੀ ਖੂਬਸੂਰਤੀ ਨੂੰ ਚਾਰ ਚੰਦ ਲਾਉਣ ਵਾਲਾ ਕੰਮ ਹੀ ਆ ਗੱਡੇ ਦਾ। ਇਹ ਬਹੁਤ ਵੀ ਸ਼ੌਂਕੀ ਹੁੰਦਾ ਵੀ ਅਸੀਂ ਗੱਡਾ ਲੈਣਾ, ਤਾਂ ਆਹ ਗੱਡਾ ਮਿੱਤਰੋ ਲਿਜਾ ਸਕਦੇ ਹੋ। ਤੇ ਬਹੁਤ ਹੀ ਸੋਹਣਾ ਗਾ, ਸਾਰਾ ਪਿੱਤਲ ਦਾ ਬਣਿਆ ਹੋਇਆ, ਖੂਬਸੂਰਤੀ ਦੇਖ ਸਕਦੇ ਹੋ ਯਾਰ ਬਹੁਤ ਆ ਗਈ। ਤੇ ਬਾਕੀ ਟੂਲ ਬਾਕਸ ਆ ਜਿਹੜੇ ਇਹਦੇ, ਉਹ ਵੀ ਬਣੇ ਹੋਏ ਨੇ, ਉਹ ਵੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਵਾਂਗੇ। ਆਹ ਪਏ ਨੇ, ਆਹ ਖਾਨਾ ਜਾ ਕੇ ਅੰਦਰਲੇ ਪਾਸੋਂ ਦੇਖੋ, ਕੱਲਾ ਕੱਲਾ ਫੱਟਾ ਯਾਰ ਉਵੇਂ ਚਿਣਿਆ ਪਿਆ। ਤੇ ਟੂਲ ਬਾਕਸ ਦੇਖੋ ਇੱਧਰਲੇ ਪਾਸੇ ਕੁੰਡੇ ਲੱਗੇ ਹੋਏ ਨੇ, ਕੋਈ ਵੀ ਸਮਾਨ ਵਿੱਚ ਰੱਖਣਾ ਤੁਸੀਂ ਇਹਦੇ ਵਿੱਚ ਸਮਾਨ ਵੀ ਰੱਖ ਸਕਦੇ ਹੋ। ਤੇ ਬਾਕੀ ਯਾਰ ਜੇ ਗੱਡੇ ਦੀ ਖੂਬਸੂਰਤੀ ਦੀ ਗੱਲ ਕਰੀਏ ਉਹ ਤਾਂ ਕਿਆ ਬਾਤ ਹੀ ਹੈ। ਕਰੋ ਚੈੱਕ ਇਧਰਲੇ ਪਾਸੇ, ਪਿੱਤਲ ਦਾ ਬਹੁਤ ਹੀ ਬਰੀਕੀ ਦੇ ਵਿੱਚ ਵਰਕ ਹੋਇਆ ਵਾ ਗੱਡੇ ਤੇ। ਤੇ ਪਿਛਲੇ ਪਾਸੇ ਜਿਹੜੀਆਂ ਘੰਟੀਆਂ ਆਈਆਂ ਨੇ ਉਹ ਵੀ ਪਿੱਤਲ ਦੀਆਂ ਉਵੇਂ ਨਾਲ ਹੀ ਨੇ ਲੱਗੀਆਂ ਹੋਈਆਂ। ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਤੇ ਦੇਤਾ, ਕਿਸੇ ਵੀ ਵੀਰ ਭਰਾ ਨੇ ਇਹ ਗੱਡਾ ਲੈਣਾ ਤਾਂ ਚੱਕ ਕੇ ਨੰਬਰ ਲਾ ਲਓ ਤੇ ਮਿੱਤਰੋ ਕਰੋ ਸੰਪਰਕ ਵੀਰ ਨਾਲ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਸੋ ਬਹੁਤ ਬਹੁਤ ਧੰਨਵਾਦ।